ਵੀਡੀਓ ਵਾਇਰਲ ਹੋਈ ਸੀਗੀ, ਮਤਲਬ ਕਿ ਲੇਡੀਜ਼ ਕੋਲ ਐਕਟਿਵਾ ਖੋ ਕੇ ਲੈ ਕੇ ਗਿਆ ਬੰਦਾ।
ਜੀ, ਪਿਛਲੇ ਅ, ਦੋ ਦਿਨਾਂ 'ਚ ਦਸੂਹੇ 'ਚ ਦੋ ਤਿੰਨ ਵਾਰਦਾਤਾਂ ਹੋਈ ਹੈਗੀ, ਜਿਹਦੇ ਕਰਕੇ ਥੋੜਾ ਜਿਹਾ ਇੱਕ ਮੈਸੇਜ ਹੈਗਾ ਕਿ ਵੀ ਦਸੂਹੇ 'ਚ ਕਾਫੀ ਕ੍ਰਾਈਮ ਇੰਸੀਡੈਂਟਸ ਹੁੰਦੇ ਹੈਗੇ। ਬਟ ਮੈਂ ਦੱਸਣਾ ਚਾਹੂੰਗਾ ਸਾਰਿਆਂ ਨੂੰ ਕਿ ਜਿਹੜਾ ਇੱਕ ਸੈਂਸੇਸ਼ਨਲ ਮਰਡਰ ਕੇਸ ਹੋਇਆ, ਜਿਹਦੇ ਵਿੱਚ ਇੱਕ ਬੰਦੇ ਦੀ ਜਾਨ ਗਈ ਤੇ ਇੱਕ ਤੇ ਕਾਤਲਾਨਾ ਹਮਲਾ ਕੀਤਾ ਗਿਆ ਸੀਗਾ, ਉਹਦੇ 'ਚ ਇਨਵੋਲਵਡ ਤਿੰਨੋਂ ਦੋਸ਼ੀ ਜਿਹੜੇ ਹੈਗੇ ਉਹ ਪੁਲਿਸ ਦੀ ਹਿਰਾਸਤ 'ਚ ਹੈਗੇ। ਵਿਦਇਨ ਅਠਤਾਲੀ ਆਵਰ ਪੁਲਿਸ ਨੇ ਇੱਕ ਬਲਾਈਂਡ ਮਰਡਰ ਕੇਸ ਨੂੰ ਸੋਲਵ ਕਰਦੇ ਹੋਏ, ਸਾਡੀ ਟੀਮਸ ਨੇ ਬਹੁਤ ਮਿਹਨਤ, ਦਿਨ ਰਾਤ ਮਿਹਨਤ ਕਰਦੇ ਹੋਏ ਉਹ ਤਿੰਨੋਂ ਦੋਸ਼ੀ ਕਾਬੂ ਕੀਤੇ ਹੈਗੇ। ਨਾਲ ਜਿਹੜਾ ਵਰਤਿਆ ਗਿਆ ਮੋਟਰਸਾਈਕਲ ਤੇ ਨਾਲ ਜਿਹੜੇ ਸ਼ਾਰਪ ਐਜ ਵੈਪਨ ਸੀਗੇ, ਉਹ ਰਿਕਵਰ ਕੀਤੇ।
ਸਰ, ਇਹ ਕਿੱਥੋਂ ਕਿੱਥੇ ਅਰੈਸਟ ਕੀਤੇ ਸਰ ਇਹ?
ਪਲੱਸ ਪਲੱਸ ਇਸ ਤੋਂ ਇਲਾਵਾ ਜਿਹੜੀ ਇੱਕ ਦੂਸਰੀ ਵਾਰਦਾਤ ਹੋਈ, ਜਿਹਦੇ ਵਿੱਚ ਇੱਕ ਸ਼ਾਪ ਤੇ ਜਿਹੜਾ ਹੈਗਾ ਕਿਰਾਣਾ ਸ਼ਾਪ ਤੇ ਆ ਕੇ ਅਟੈਕ ਕਰਦੇ ਹੈਗੇ ਤਿੰਨ ਬੰਦੇ ਤੇ ਉਹਨਾਂ ਨੇ ਉੱਥੇ ਗੋਲੀ ਵੀ ਚਲਾਈ। ਉਹਦੇ ਵਿੱਚ ਵੀ within I think three four hours ਜਿਹੜਾ ਹੈਗਾ ਉਹ ਇੱਕ ਦੋਸ਼ੀ ਨੂੰ ਇਮੀਡੀਏਟਲੀ ਪੁਲਿਸ ਨੇ ਫੜਿਆ। ਦੋਸ਼ੀ ਜਦੋਂ ਭੱਜ ਰਿਹਾ ਸੀਗਾ, ਪੁਲਿਸ ਟੀਮ ਨੇ ਚੇਸ ਕੀਤਾ ਤੇ ਉਹਦੇ ਅ, ਅ, ਇੱਕ ਲੱਤ ਤੇ ਵੀ ਇੰਜਰੀ ਹੋਈ ਤੇ ਲੱਤ ਦਾ ਕਾਫੀ ਨੁਕਸਾਨ ਉਹਦਾ ਹੋ ਗਿਆ ਇੱਕ ਦੋਸ਼ੀ ਦਾ। ਤੇ ਉਸ ਤੋਂ ਇਲਾਵਾ ਜਿਹੜੇ ਦੋ ਦੋਸ਼ੀ ਹੈਗੇ ਉਹ ਇਮੀਡੀਏਟਲੀ ਆਇਡੈਂਟੀਫਾਈ ਕਰ ਲਿੱਤੇ ਗਏ ਹਨ, ਜਿਨ੍ਹਾਂ ਦੇ ਪਿੱਛੇ ਪੁਲਿਸ ਟੀਮ ਲੱਗੀ ਹੈਗੀ। ਇੱਕ ਵਾਰਦਾਤ ਹੋਰ ਹੋਈ ਹੈਗੀ ਕੱਲ ਸ਼ਾਮ ਨੂੰ, ਉਹ ਸੇਮ ਦੋਸ਼ੀਆਂ ਨੇ ਕੀਤੀ ਹੈਗੀ ਜਿਨ੍ਹਾਂ ਜਿਨ੍ਹਾਂ ਨੇ ਪਿਛਲੀ ਵਾਰਦਾਤ ਕੀਤੀ ਸੀਗੀ। ਸਾਡੀ ਟੀਮਸ ਉਹਨਾਂ ਦੇ ਪਿੱਛੇ ਲੱਗੀ ਹੋਈ ਹੈਗੀ। It is a ਮਤਲਬ rat and mouse case, ਉਹ ਕਦੇ ਵੀ ਫੜੇ ਜਾ ਸਕਦੇ ਹੈਗੇ। ਸਾਡੀ ਟੀਮਸ ਆਲਰੇਡੀ ਲੱਗੀ ਹੋਈ ਹੈਗੀ ਤੇ ਉਹਨਾਂ ਦੀ ਫੋਟੋਜ਼ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਇੱਕ ਹੋਰ ਵਾਰਦਾਤ ਹੋਈ ਜਿਹਦੇ ਵਿੱਚ ਇੱਕ ਮੋਟਰਸਾਈਕਲ ਜਿਹੜਾ ਹੈਗਾ ਉਹ ਚੋਰੀ ਹੋਇਆ, ਸਕੂਟੀ ਚੋਰੀ ਹੋਇਆ ਸੀਗਾ। ਉਹ ਵੀ ਮੈਨੂੰ ਲੱਗਦਾ ਦੋ ਤਿੰਨ ਘੰਟੇ ਚ ਦਸੂਹਾ ਪੁਲਿਸ ਨੇ ਉਸ ਵਾਰਦਾਤ ਨੂੰ ਟਰੇਸ ਕਰਦੇ ਹੋਏ ਸਕੂਟੀ ਰਿਕਵਰ ਕਰ ਲਈ ਤੇ ਬੰਦਾ ਫੜ ਲਿਆ ਹੈਗਾ। ਤੇ ਇਸ ਕਰਕੇ ਵਾਰਦਾਤ ਹੋਈ ਹੈਗੀ, ਯੈਸ, ਬਟ ਸਾਰੀ ਵਾਰਦਾਤ ਟਰੇਸ ਕਰ ਲਿੱਤੀ ਗਈ ਹੈਗੀ।
ਸਰ,
ਆ ਵੀ ਇੱਕ ਪੁਲਿਸ ਦਾ ਬੜਾ ਅਚੀਵਮੈਂਟ ਹੈਗਾ ਕਿ ਵਿਦਇਨ I would ਸੇ ਕਿ ਵੀ ਬਾਰਾਂ ਘੰਟਿਆਂ ਦੇ ਅੰਦਰ ਅੰਦਰ ਹੀ ਸਾਰੀ ਵਾਰਦਾਤਾਂ ਦਾ ਜਿਹੜਾ ਹੈਗਾ, ਤੇ ਉਹਦੇ ਵਾਸਤੇ ਸਾਡੀ team D S P D, D S P Dasuya, S H O Dasuya, S P D, ਸਾਡੀ ਸੀਆਈਏ ਦੀ ਟੀਮ, ਸਾਰੇ ਹੀ ਬਹੁਤ ਅਹ, ਮਿਹਨ- ਮਿਹਨਤ ਇਹਨਾਂ ਨੇ ਕੀਤੀ ਹੈਗੀ ਤੇ ਸਾਡੇ ਸਾਰੇ ਹੀ ਵਧਾਈ ਦੇ ਪਾਤਰ ਹੈ।
ਸਰ, ਪਿਛਲੇ ਚਾਰ ਤੋਂ ਛੇ ਮਹੀਨੇ ਦੀ ਗੱਲ ਕੀਤੀ ਜਾਵੇ ਤਾਂ ਇੱਕ ਦਸੂਹਾ ਕਾਫੀ ਸਿਰਦਰਦੀ ਬਣਿਆ ਹੈ ਪੁਲਿਸ ਲਈ। ਆਪਾਂ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਵੀ ਇਹ ਕੁਐਸਚਨ ਪੁੱਛਿਆ ਸੀ, ਜਦੋਂ ਪੁਲਿਸ ਪਾਰਟੀ ਤੇ ਹਮਲਾ ਹੋਇਆ, ਇੱਕ ਤੁਹਾਡਾ ਜਵਾਨ ਸ਼ਹੀਦ ਹੋਇਆ, ਉਹਦੇ ਵਿੱਚ ਇੱਕ ਗੋਲੀ ਵੱਜੀ ਉਹਦੇ, ਉਸ ਤੋਂ ਬਾਅਦ ਐਨਕਾਊਂਟਰ ਮੁਕੇਰੀਆਂ। ਦਸੂਹਾ ਦਾ ਗ੍ਰਾਫ ਕਿਤੇ ਵੀ ਘਟਦਾ ਨਜ਼ਰ ਨਹੀਂ ਆ ਰਿਹਾ, ਕ੍ਰਾਈਮ ਗ੍ਰਾਫ ਸਰ।
ਦੇਖੋ, ਤੁਸੀਂ ਆ ਦੇਖੋ ਕਿ ਪੁਲਿਸ ਨੇ ਬੜਾ ਦਲੇਰੀ ਤੋਂ ਕੰਮ ਕਰਦੇ ਹੋਏ ਜਿਹੜਾ ਹੈਗਾ, ਮੈਂ ਤੁਹਾਨੂੰ ਹੁਣ ਵੀ ਦੱਸ ਰਿਹਾ ਹੈਗਾ, ਤਿੰਨ ਕ੍ਰਾਈਮ ਮੈਂ ਤੁਹਾਨੂੰ ਦੱਸੇ, ਇਨਫੈਕਟ ਚਾਰ ਕ੍ਰਾਈਮ, ਤੇ ਚਾਰੋਂ ਕ੍ਰਾਈਮ ਵਿਦਇਨ ਬਾਰਾਂ ਆਵਰਸ ਔਰ ਇਵਨ ਚਾਰ ਆਵਰਸ ਟ੍ਰੇਸ ਕੀਤੇ ਗਏ। ਕਿੰਨੀ ਦਲੇਰੀ ਦੇ ਨਾਲ ਪਹਿਲਾਂ ਪਿਛਲੇ ਆਪਣੀ ਜਾਨ ਨੂੰ ਜੋਖਿਮ ਪਾਉਂਦੇ ਹੋਏ ਇੱਕ ਡਰੱਗ ਪੈਡਲਰ ਦੇ ਘਰ ਤੇ ਰੇਡ ਕੀਤੀ ਡੀਐਸਪੀ ਸਾਹਿਬ ਨੇ, ਤੇ ਜਦੋਂ ਮੁਲਾਜ਼ਮ ਤੇ ਸਰ ਤੇ ਹਮਲਾ ਹੋਇਆ, ਉਸ ਤੋਂ ਬਾਅਦ ਦੁਬਾਰਾ ਜਦੋਂ ਉਹਦੀ ਜਾਨ ਲੈਣ ਵਾਸਤੇ ਦੁਬਾਰਾ ਹਮਲਾ ਕਰ ਰਿਹਾ ਸੀਗਾ, ਇਹਨਾਂ ਨੇ ਬੜੀ ਦਲੇਰੀ ਦੇ ਨਾਲ ਆਪਣੇ ਸਰਵਿਸ ਵੈਪਨ ਤੋਂ ਗੋਲੀ ਚਲਾਉਂਦੇ ਹੋਏ ਜਿਹੜਾ ਹੈਗਾ ਉਹ ਉਹਦਾ ਸੈਲਫ ਡਿਫੈਂਸ ਕੀਤਾ। ਚਲੋ ਬੰਦੇ ਦੀ ਜਾਨ ਗਈ, ਅਨਫੋਰਚੂਨੇਟ ਸੀਗਾ। ਸਾਡੇ ਮੁਲਾਜ਼ਮ ਨੇ ਜਿਹੜਾ ਹੈਗਾ ਕਿੰਨੀ ਦਲੇਰੀ ਦੇ ਨਾਲ ਡਿਊਟੀ ਆਪਣੀ ਨਿਭਾਉਂਦੇ ਹੋਏ in the line of ਡਿਊਟੀ ਆਪਣੀ ਜਾਨ ਕੁਰਬਾਨ ਕੀਤੀ। ਤੇ ਐਟ the same time ਸਾਡੀ ਟੀਮਸ ਨੇ ਜਿਹੜਾ ਉਹ ਖੁੰਖਾਰ ਅਪਰਾਧੀ ਸੀਗਾ, ਜਿਹੜਾ ਬਿਲਕੁਲ ਵੀ ਮਤਲਬ ਪੁਲਿਸ ਤੇ ਗੋਲੀ ਚਲਾਉਣ ਤੋਂ ਵੀ ਨਹੀਂ ਪਰਹੇਜ਼ ਕਰ ਰਿਹਾ ਸੀਗਾ, ਤੇ ਉਹਨੇ ਫੇਰ ਦੁਬਾਰਾ ਪੁਲਿਸ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਬਟ ਅਨਫੋਰਚੂਨੇਟਲੀ ਉਹਨੇ ਵੀ ਆਪਣੀ ਜਾਨ ਗਵਾਈ। ਸਿਚੁਏਸ਼ਨ ਕੀ ਹੈਗੀ? ਸਿਚੁਏਸ਼ਨ ਤੁਸੀਂ ਦੇਖੋ ਕਿ we are in the top of the situation, everything is under our control. Crime prevention one part ਹੈ, crime detection is other part. Crime prevention ਵਾਸਤੇ ਸਾਡੇ ਰਾਤ ਦਿਨ ਜਿਹੜੀ ਹੈਗੀ ਪੁਲਿਸ ਅਫਸਰ ਕੰਮ ਕਰਦੇ ਰਹਿੰਦੇ ਹੈਗੇ। ਕਿੰਨਾ ਕ੍ਰਾਈਮ ਪ੍ਰੀਵੈਂਟ ਅਸੀਂ ਕੀਤਾ ਹੈਗਾ, ਇਹਦਾ ਕੋਈ ਅਕਾਊਂਟ ਫੋਰ ਨਹੀਂ ਹੋ ਸਕਦਾ ਹੈਗਾ। ਐਟ the same time ਜਿਹੜਾ ਕ੍ਰਾਈਮ ਕਮਿਟ ਵੀ ਹੋ ਜਾਂਦਾ ਹੈਗਾ, ਉਹ ਵੀ ਤੁਸੀਂ ਦੇਖੋ ਕਿ ਨਾਲ ਦੀ ਨਾਲ ਜਿਹੜਾ ਹੈਗਾ ਉਹ ਕ੍ਰਾਈਮ ਸੋਲਵ ਹੋ ਰਿਹਾ ਹੈਗਾ ਤੇ ਨਾਲ ਦੇ ਨਾਲ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਲਾਈ ਜਾ ਰਹੀ ਹੈਗੀ।
Sir, I never denied it. ਆਪਾਂ ਇਹਨੂੰ ਇਹਨੂੰ ਡਿਨਾਈ ਨਹੀਂ ਕਰਦੇ ਸਰ, ਬਿਲਕੁਲ ਤੁਸੀਂ ਜੋ ਕਹਿ ਰਹੇ ਹੋ ਸਹੀ ਹੈ, ਪਰ ਦਸੂਹਾ ਲਈ ਕੁਝ ਖਾਸ ਪਲਾਨ, ਕੋਈ ਯੋਜਨਾ ਜਿਹੜੀ?
ਖਾਸ ਪਲਾਨ ਦੇਖੋ ਤੁਸੀਂ, ਦਸੂਹਾ 'ਚ ਜਿੰਨੀ ਸਖਤ ਕਾਰਵਾਈ ਪੁਲਿਸ ਦੀ ਹੋ ਰਹੀ ਹੈਗੀ ਔਰ ਤੋਂ ਤੁਹਾਨੂੰ ਦੇਖਣ ਨੂੰ ਨਹੀਂ ਮਿਲਦੀ, ਖਾਸ ਪਲਾਨ ਦਾ ਹੀ ਪਾਰਟ ਹੈਗੀ ਆ।